最后,最后 ਸਾਬ ਜਿਹੜਾ ਅੱਜ ਧਰਨਾ ਲਾਇਆ ਕਿਸੇ ਲਈ ਲਾਇਆ ਥੋੜਾ ਜਿਹਾ ਦੱਸ ਦੋ ਵਿਸਤਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧਾਰਮੀ ਰਾਜਾ ਮਹਾਰਾਜਾ ਨਾਬਾ ਰਪਦੰਮਨ ਸਿੰਘ ਜੀ ਹੋਏ ਨੇ ਜਿਨ੍ਹਾਂ ਦਾ ਦੁਨੀਆ ਦੇ ਵਿੱਚ ਇੱਕ ਬਲੱਖਣ ਜਗਾ ਅਹਿਮ ਜਗਾ ਬਣਾਈ ਹੋਈ ਹੈ ਜਿਨ੍ਹਾਂ ਨੇ ਧੰਨ ਧੰਨ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਤਿਲਕ ਲਿਆ ਉਹ ਰਾਜੇ ਦੇ ਨਾਂ ਤੇ ਰਪਦੰਮਨ ਕਾਲਜ ਬਣਿਆ ਇਹ ਕਾਲਜ ਦੇ ਵਿੱਚ ਜੋ ਘਟਿਆ ਹਰਕਤ ਮਾੜੀ ਕਰਤੂਤ ਜਿਨ੍ਹਾਂ ਨੇ ਵੀ ਕੀਤੀ ਉਹ ਬਹੁਤ ਨਿੰਦਣਯੋਗ ਹੈ ਕਾਲਜ ਦੇ ਉਦੋਂ ਵੀ ਵੱਡੀ ਗੱਲ ਕਿ ਕਾਲਜ ਦੀ ਪ੍ਰਿੰਸੀਪਲ ਹੋਵੇ ਉਹਦੇ ਉੱਪਰਲੇ ਕਮਰੇ ਦੇ ਵਿੱਚ ਇਹ ਦਰਿੰਦਗੀ ਵਾਲਿਆਂ ਨੇ ਇਹੋ ਜੀ ਘਟਨਾ ਨੂੰ ਅੰਜਾਮ ਦਿੱਤਾ ਹੋਵੇ ਉੱਥੇ ਸਮਝ ਨਹੀਂ ਆਉਂਦੀ ਕਿ ਕੋਈ ਪ੍ਰੋਫੈਸਰ ਆ ਕੋਈ ਪ੍ਰਿੰਸੀਪਲ ਆ ਕੋਈ ਮਲਾਜਮ ਕਿਤੇ ਹੁਣ ਕਾਲਜ ਚ ਸਾਰਾ ਕੁਝ ਖਤਮ ਹੀ ਆ ਸੁਣਨ ਸੰਪਿਆ ਸੀ ਇੱਥੇ ਮੈਨੂੰ ਇੱਕ ਉਦੋਂ ਵੀ ਵੱਡੀ ਦੁੱਖ ਦੀ ਗੱਲ ਹੋਈ ਕਿ ਸੱਚੋ ਸਾਹਿਬ ਜਿਨ੍ਹਾਂ ਨੇ ਕੇਸ ਰਜਿਸਟਰਡ ਕਰਿਆ ਉਹ ਕਹੇ ਨੇ ਕੱਟਣਾ ਕਾਲਜ ਦੇ ਉੱਪਰ ਵਾਲੇ ਕਮਰੇ ਦੀ ਹੈ ਤੇ ਦੂਜੇ ਬੰਨੇ ਪ੍ਰਿੰਸੀਪਲ ਸਾਹਿਬਾ ਕਹਿ ਰਹੇ ਨੇ ਸਾਡੇ ਕਾਲਜ ਦੀ ਤਾਂ ਇਹ ਘਟਣਾ ਹੀ ਨਹੀਂ ਹੈ ਫਿਰ ਭਾਈ ਕਿਤੇ ਬੱਦਲਾ ਜਿੱ ਜਾ ਕੇ ਤਾਂ ਨਹੀਂ ਇਹ ਕੰਮ ਹੋਇਆ ਤੁਸੀਂ ਜਾਂਚ ਕਰਾਓ ਜੇ ਪ੍ਰਿੰਸੀਪਲ ਸਾਹਿਬਾ ਜਿਵੇਂ ਅਸੀਂ ਆਏ ਆ ਸੜਕ ਤੇ ਤੁਸੀਂ ਪ੍ਰਿੰਸੀਪਲਾਂ ਦੀ ਕਿੱਡੀ ਜੂਨੀਅਰ ਆ ਜੇ ਤੁਹਾਨੂੰ ਕੱਲਿਆਂ ਨੂੰ ਸੰਗ ਆਉਂਦੀ ਹੈ ਪ੍ਰੋਫੈਸਰਾਂ ਦੀ ਹੈ ਫੋਰਥ ਕਲਾਸਾਂ ਦੀ ਹੈ ਤੁਸੀਂ ਬਹਿੰਦੇ ਸੜਕ ਤੇ ਸੜਕ ਤੇ ਬਹਿ ਕੇ ਇੱਥੋਂ ਦਾ ਐਸ.ਡੀ.ਐਮ ਆਉਂਦਾ ਡੀ.ਸੀ ਆਉਂਦਾ ਕਿ ਜੀ ਸਾਡੇ ਨਾਲ ਧੱਕਾ ਹੋ ਰਿਹਾ ਸਾਡੇ ਕਾਲਜ ਦੀ ਬਦਨਾਮੀ ਕਰ ਰਹੀ ਹੈ ਪੁਲਿਸ ਸਾਡੇ ਕਾਲਜ 'ਚ ਇਹ ਕੰਮ ਨਹੀਂ ਹੋਇਆ ਤੁਸੀਂ ਤਾਂ ਆਏ ਨਹੀਂ ਕਿਤੇ ਅਸੀਂ ਲੋਕ ਆਇਆ ਜਿਨ੍ਹਾਂ ਦੇ ਧੀਆਂ ਪੁੱਤ ਨੇ ਅਸੀਂ ਤੁਹਾਨੂੰ ਰੱਬ ਵਰਗਾ ਸਤਕਾਰ ਦੇ ਕੇ ਆਪਣੇ ਬੱਚਿਆਂ ਨੂੰ ਪੜ੍ਹਨ ਭੇਜਦੇ ਆਂ ਪਰ ਜੋ ਘਟਨਾ ਹੋਈ ਹੈ ਇਹਦੇ ਨਾਲ ਅਸੀਂ ਸ਼ਰਮਸਾਰ ਹੋਏ ਆਂ ਸਾਰਾ ਇਲਾਕਾ ਸਾਰਾ ਨਾਬਾ ਬਦਨਾਮੀ ਹੋਈ ਆ ਸਾਡੀ ਜਿਹਦੇ ਕਰਕੇ ਅਸੀਂ ਸੜਕ ਤੇ ਆ ਕੇ ਬੈਠੇ ਆਂ ਜੀ ਆ ਪੁਲਿਸ ਵੱਲੋਂ ਹੁਣ ਸਟੇਟਮੈਂਟ ਦਿੱਤੀ ਗਈ ਹੈ ਕਿ ਤਿੰਨੇ ਦੋਸ਼ੀ ਨੇ ਕਾਬੂ ਕਰ ਲਈਏ ਨੇ ਤੇ ਉਹਨਾਂ ਦੇ ਬੰਦ ਹੀ ਕਾਰਵਾਈ ਕੀਤੀ ਹੈ ਜੀ। ਹੋਰ ਕੀ ਕਹਿਣਾ? ਥੋੜੀ ਕੀ ਮੰਗਿਆ? ਜੋ ਸਾਨੂੰ ਸੁਣਨ ਚਾਹੇ ਕਿ 27 ਤਰੀਕ ਦਾ ਵਾਕਾ 27 ਚ ਇੰਨੇ ਦਿਨਾਂ ਬਾਅਦ ਕਿੱਥੇ ਗੜਬੜ ਹੈ ਕੌਣ ਨਹੀਂ ਬੋਲਿਆ? ਇਹ ਇਹ ਜਾਂਚ ਚ ਪਤਾ ਲੱਗੂ। ਪਰ ਮੈਂ ਇਹ ਕਹਿਣਾ ਚਾਹੁੰਦਾ ਜੇ ਪੁਲਿਸ ਲਵੇ ਜਦੋਂ ਬਿਆਨ ਦੇ ਤਾਂ ਕੁੜੀ ਨੇ ਆ ਕੇ ਪੁਲਿਸ ਨੇ ਹਰਕਤ ਚ ਆ ਕੇ ਜੋ ਉਹਨਾਂ ਨੇ ਦੋਸ਼ੀ ਫੜ ਲਏ ਨੇ ਉਹ ਉੱਥੇ ਉਹਦੇ ਤੇ ਸਾਨੂੰ ਕੋਈ ਗਿਲਟੀ ਨਹੀਂ ਹੋ ਪਰ ਆ ਦਾ ਕਸੂਰ ਹੈ ਨਾ ਐ ਸਚੂ ਸਾਹਿਬ ਦੱਸਣ ਜਾਂ ਪ੍ਰਿੰਸੀਪਲ ਦੱਸੇ ਕਿ ਤੁਹਾਡੇ ਜੋ ਗਲ ਝੂਠ ਕਾਉਣ ਬੋਲ ਰਿਹਾ ਹੈ ਸਾਡੇ ਅੱਖਾਂ 'ਚ ਘੱਟਾ ਕਾਉਣ ਪਾ ਰਿਹਾ ਹੈ ਕਿ ਘਟਨਾ ਹੋਈ ਕਿੱਥੇ ਆ ਬਾਹਰ ਦਾਦ ਕਿੱਥੇ ਆ ਤਾਂ ਕੇਸ ਕੱਢ ਲੈ ਨਹੀਂ ਕੋਰਟ 'ਚ ਜਾ ਕੇ ਉਹ ਕਹਿਣਗੇ ਬਾਹਰ ਦਾਦ ਬਾਹਰ ਦੀ ਹੈ ਪੁਲਿਸ ਕਹੂਗੀ ਅੰਦਰ ਹੋਈ ਹੈ ਇਹਦਾ ਉਲਝ ਜੂ ਕੰਮ ਇਹਨੂੰ ਉਲਝਣ 42 ਚੋਂ ਕੱਢ ਕੇ ਮੈਂ ਕਹਿਣਾ ਚਾਹਨਾ ਡੀਸੀ ਸਾਹਿਬ ਨੂੰ ਇੱਥੋਂ ਦੇ ਐਸਡੀਐਮ ਸਾਹਿਬ ਨੂੰ ਕਿ ਤੁਸੀਂ ਨਿਰਪੱਖ ਜਾਂਚ ਕਰਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਦਿਓ